ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ। Animal love farm channel ਤੇ ਤੁਹਾਡਾ ਸਵਾਗਤ ਕਰਦੇ ਆ ਇੱਕ ਨਵੀਂ ਵੀਡੀਓ ਵਿੱਚ। ਸੋ ਦੋਸਤੋ, ਜਿਨ੍ਹਾਂ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ ਦੋਸਤੋ, ਤਾਂ ਕਿ ਆਉਣ ਵਾਲੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੇ ਰਹਿਣ। ਜੇ ਕਿਸੇ ਵੀ ਦੋਸਤ ਮਿੱਤਰ ਨੇ ਨਾਰਮਲ ਫੀਸ ਤੇ ਵੀਡੀਓ ਬਣਵਾਉਣੀ ਹੋਵੇ ਤਾਂ ਆਪਣਾ ਕੰਟੈਕਟ ਨੰਬਰ ਚੁਰਾਸੀ ਦੋ ਸੌ ਪਝੱਤਰ ਪਚਾਨਵੇਂ ਦੋ ਸੌ ਗਿਆਰਾਂ। ਸੋ ਦੋਸਤੋ, ਜੋ ਸਾਹਮਣੇ ਸਕਰੀਨ ਤੇ ਤੁਹਾਨੂੰ ਵੈੜ ਦਿਖਾਈ ਦੇ ਰਹੀ ਆ, ਇੱਕ ਨਗ ਸੇਲ ਆ ਬਾਈ ਦਾ, ਜੋ ਪਿੰਡ ਰੌਂਤਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਪੈਂਦਾ। ਬਾਈ ਜਸਪ੍ਰੀਤ ਦੇ ਘਰ ਖੜੇ ਆ ਦੋਸਤੋ, ਬਾਈ ਦਾ ਵਪਾਰਕ ਲੈਣ ਦਾ ਕੰਮ ਆ। ਬਾਕੀ ਵੈੜ ਦੀ ਜੋ ਡਿਟੇਲ ਆ ਆਪਾਂ ਬਾਈ ਨਾਲ ਸਾਂਝੀ ਕਰਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਜੀ ਸਿੱਧਾ?
ਹਾਂ, ਵਧੀਆ ਜੀ।
ਠੀਕ ਹੈ ਵੀਰੇ। ਐ ਆਪਣਾ ਆਪਣਾ ਦਾ ਨਾਮ ਤੇ ਐਡਰੈਸ ਵੀਰੇ ਦੱਸਿਓ।
ਜੀ ਨਿਆ ਮੋਗਾ ਜ਼ਿਲ੍ਹਾ, ਨਿਹਾਲ ਸਿੰਘ ਵਾਲਾ ਤਹਿਸੀਲ ਆ, ਪਿੰਡ ਰੌਂਤਾ ਜੀ।
ਠੀਕ ਹੈ ਵੀਰੇ, ਤੇ ਆਪਣਾ ਜਿਹੜਾ ਘਰ ਹੈ ਕਿੱਥੇ ਰਹਿੰਦਾ?
ਆਪਣੇ ਦਿਆਰੇ ਦੀ ਸੜਕ ਤੇ ਹੈ ਜੀ, ਖੇਤਾਂ 'ਚ।
ਸਰਦਾਰੇ ਵਾਲੀ ਸੜਕ ਤੇ ਖੇਤਾਂ 'ਚ ਨਾ। ਤੇ ਮੋਬਾਈਲ ਨੰਬਰ ਹੀ ਬੋਲ ਦਿਓ ਵੀਰੇ।
ਹਾਂਜੀ ਹਾਂ। ਚੁਰਾਨਵੇਂ ਛੇ ਚੁਰੰਜਾ ਜ਼ੀਰੋ ਸਤਾਸੀ ਛਿਆਹਠ।
ਇੱਕ ਵਾਰੀ ਦੁਬਾਰਾ ਫੇਰ ਬੋਲ ਦਿਓ।
ਚੁਰਾਨਵੇਂ ਛੇ ਚੁਰੰਜਾ ਜ਼ੀਰੋ ਸਤਾਸੀ ਛਿਆਹਠ।
ਠੀਕ ਹੈ ਵੀਰੇ, ਇੱਕ ਨਾ ਕੀ ਵੀਰੇ?
ਹਾਂ ਵੀਰੇ, ਇੱਕ ਹੀ ਆ।
ਠੀਕ ਹੈ, ਤੇ ਕੀ ਡਿਟੇਲ ਆ ਵੈੜ ਦੀ ਵੀਰੇ?
ਇਹ ਤੋਕੜ ਆ ਵੀਰੇ, ਦੋ ਮਹੀਨੇ ਸੂਈ ਦੀ ਆ।
ਦੋ ਮਹੀਨਿਆਂ ਦੀ ਸੂਈ ਵੀ ਆ, ਤੋਕੜ ਵੈੜ ਆ।
ਆ ਬਾਰਾਂ ਲੀਟਰ ਦੁੱਧ ਆ।
ਇਹ ਆਈ ਵਗੈਰਾ ਹੋਈ ਹੈ ਕਿ ਨਹੀਂ?
ਨਹੀਂ, ਹਜੇ ਨੀ ਭਰਾਇਆ ਨਹੀਂ ਬਾਈ ਟੀਕਾ।
ਓਕੇ ਓਕੇ ਓਕੇ।
ਹਾਂ
ਹਾਂ ਦੋਸਤੋ, ਬਾਈ ਕਹਿੰਦੇ ਵੀ ਤੋਕੜ ਵੈੜ ਆ, ਇਹ ਆਈ ਹਜੇ ਹੋਈ ਨਹੀਂ, ਤੇ ਬਾਕੀ ਬਾਰਾਂ ਲੀਟਰ ਦਾ ਦੁੱਧ ਦੱਸਿਆ ਵੀਰੇ, ਕੰਡੇ ਮਾਰ ਮਾਪੀ ਦੁੱਧ।
ਹਾਂ, ਬਾਰਾਂ ਲੀਟਰ ਆ। ਹਾਂ ਹਾਂ, ਅਗਲਾ ਗਿਆਰਾਂ ਮੰਨ ਕੇ ਆ ਜੇ।
ਠੀਕ ਹੈ, ਗਿਆਰਾਂ ਮੰਨ ਕੇ ਜੀ, ਗਿਆਰਾਂ ਕਿਲੋ ਤੋਲ ਕੇ ਕੰਡੇ ਦੇ ਦੋਸਤੋ ਬਾਈਆਂ ਦੁੱਧ ਲੈ ਲੈ।
ਹਾਂ ਹਾਂ ਹਾਂ।
ਤੇ ਬਾਕੀ ਜੋ ਫੇਸ ਕੁਆਲਿਟੀ ਆ ਵੈੜ ਦੀ ਆ, ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਦਿੰਦੇ ਆ। ਆ ਚੈੱਕ ਕਰ ਲਓ ਦੋਸਤੋ, ਚੰਗੀ ਸ਼ਾਨਦਾਰ ਆ, ਉੱਚੇ ਕੱਦ ਕਾਠ ਦੀ ਵੈੜ ਆ ਦੋਸਤੋ, ਥੋੜੀ ਬਲੈਕ ਚ ਵੱਧ ਆ ਜਾਂਦੀ ਆ। ਅਡਰ ਕੁਆਲਿਟੀ ਤੁਸੀਂ ਆਪ ਚੈੱਕ ਕਰ ਲਓ। ਮਾਰਦੀ ਮੁਰਦੀ ਦਾ ਸੀਲ ਤਾਂ ਨਹੀਂ?
ਨਹੀਂ ਨਹੀਂ ਨਹੀਂ, ਕੈਮਰੇ ਤੋਂ ਡਰਦੀ ਹੈ।
ਅੱਛਾ, ਕਈ ਵਾਰੀ ਮੈਂ ਮਾਰਦਾ ਜਾਨਵਰ ਹੁੰਦਾ ਇਹ ਫਿਰ ਦੂਰੋਂ ਨੇੜੇ ਦੋਸਤ ਮਿੱਤਰ ਹੁੰਦਾ।
ਹਾਂ। ਨਹੀਂ ਨਹੀਂ। ਹਾਂ
ਆ ਚੈੱਕ ਕਰ ਲਓ, ਜੀਂਗ ਵਗੈਰਾ ਚੰਗੀਆਂ ਲੇਵੇ ਤੇ ਚਾਰੇ ਥਣ ਚੰਗੇ ਆ। ਥਣਾ ਥਣਾ ਪੱਖੋਂ ਡਾਨਾ ਵੀਰੇ ਕੋਈ ਭੂਰ ਸਿੱਟਾ ਕੋਈ ਸਹੀ ਆ?
ਹਾਂ ਹਾਂ, ਇੱਕ- ਨਾ ਨਾ, ਕੁਛ ਵੀ ਨਹੀਂ, ਧਾਰ ਦਾ ਇੱਕ ਵੀ ਨਹੀਂ ਫਰਕ।
ਓਕੇ ਓਕੇ ਵੀਰੇ, ਤੇ ਆਹ ਤਾਂ ਕ੍ਰਾਸ ਬਣ ਕੇ ਆਉਂਦੇ ਨਾ, ਇਹ ਕ੍ਰਾਸ ਹੈ ਦੋਸਤੋ।
ਹਾਂ ਹਾਂ ਹਾਂ, ਕ੍ਰਾਸ ਆ।
ਬਾਕੀ ਇਹਨਾਂ ਦਾ ਦੁੱਧ ਵੀ ਗਾੜਾ ਹੁੰਦਾ।
ਹਮ, ਦਿਖਾ।
ਤੇ ਤੋਰਾ ਦਿਖਾਇਓ ਵੀਰੇ, ਖੋਲੋ ਮਾੜਾ ਜਿਹਾ ਤੋਰਾ, ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਬਾਈਆਂ ਸੀਲ ਪਾ ਕੇ ਬਹਿਣਾ ਦੋਸਤੋ।
ਇਹ ਕਿੱਥੋਂ ਪੱਲ?
ਕਿਹੜੇ ਸੂਏ ਸੂਈ ਵੀਰੇ ਹੁਣ ਇਹ?
ਇਹ ਦੂਜੇ ਸੂਏ ਸੂਈ ਦੀ ਆ।
ਦੂਜੇ ਸੂਏ ਸੂਈ ਹੈ, ਤੀਜੇ ਲਈ ਇਹ ਆਈ ਹੋ ਗਈ ਦੋਸਤੋ। ਭਾਈ
ਖੜ ਜਾ।
ਲੈ ਚੱਲੇ ਵੀਰੇ ਥੋੜਾ ਜਿਹਾ।
ਬੜਾ ਬੁੜੀਆਂ ਸਾਂਭਦੀਆਂ ਦੀ ਉੱਥੇ ਯਾਰ।
ਅੱਛਾ ਅੱਛਾ ਵੀਰੇ, ਠੀਕ ਆ।
ਹਾਂ, ਮੇਰੇ ਕੋਲੇ ਪਰਸੋਂ ਆਈ ਆ।
ਕਿੱਥੇ ਆਈ ਤੁਹਾਡੇ ਕੋਲੇ? ਪਰਸੋਂ ਹੀ ਹੈ, ਠੀਕ ਹੈ ਠੀਕ ਹੈ।
ਹਾਂ,
ਤੇ ਆਪਾਂ ਦੋਸਤੋ, ਬਾਕੀ ਤੁਹਾਨੂੰ ਦੱਸਦਾ ਵੀ ਬਾਰਾਂ ਲੀਟਰ ਦੁੱਧ ਆ ਬਾਈ ਕਹਿੰਦੇ ਸੀਗੇ ਤੇ ਗਿਆਰਾਂ ਲੀਟਰ ਲਾ ਆ ਕੇ ਮੰਨ ਕੇ ਕੋਈ ਵੀ ਆਪਣਾ ਕੰਡੇ ਧਰ ਕੇ ਮੰਨ ਕੇ ਤੋਲ ਕੇ ਲੈ ਜਾ ਆਪਦਾ। ਤੇ ਬਾਕੀ ਤੁਹਾਡੇ ਸਾਹਮਣੇ ਬੋਡੀ ਸਟਰਕਚਰ ਪੱਖੋਂ ਵੈੜ ਚੰਗੀ ਆ। ਤੇ ਮੁੱਲ ਪ੍ਰਾਈਸ ਵੀਰੇ?
ਮੁੱਲ ਫੋਨ ਤੇ ਕਰਾਂਗੇ, ਜਾਇਜ਼ ਹੀ ਕਰਾਂਗੇ।
ਜਾਇਜ਼ ਹੀ ਕਰੋਗੇ?
ਹਾਂ।
ਤਾਂ ਵੀ ਕਿੱਥੋਂ ਤੱਕ ਹੋ ਜੂਗਾ ਕੁਛ ਜਾਂ ਫੋਨ ਤੇ ਕਰੋ?
ਜਾਂ ਫੋਨ ਤੇ ਕਰਾਂਗੇ।
ਠੀਕ ਹੈ ਵੀਰੇ, ਦੇ ਦੋਗੇ ਹਿਸਾਬ ਚ ਹੀ ਨਾ ਬਾਈ ਕਰਕੇ?
ਹਾਂ ਹਾਂ, ਹਿਸਾਬ ਚ ਹੀ ਦੇ ਦਾਂਗੇ।
ਦੋਸਤੋ, ਬਾਈ ਕਹਿੰਦਾ ਵੀ ਮੁੱਲ ਆਪਾਂ ਫੋਨ ਤੇ ਹੀ ਕਰਾਂਗੇ, ਦੇ ਆਪਾਂ ਹਿਸਾਬ 'ਚ ਹੀ ਦੇਣੀ ਆ ਨਾ। ਬਾਕੀ ਤੁਸੀਂ ਆਪਦਾ ਫੋਨ ਵਗੈਰਾ ਬਾਈ ਨੂੰ ਲਾਇਓ ਤੇ ਜਿਹਨੂੰ ਵੀ ਵੈੜ ਪਸੰਦ ਆ, ਆ ਕੇ ਬਾਈ ਦੇ ਘਰ ਦੁੱਧ ਦੀ ਸਾਰੀ ਆਪਦੀ ਜ਼ਿੰਮੇਵਾਰੀ ਦੇ ਨਾਲ ਕਰਕੇ ਤੋਲ ਤੇ ਜਾਂ ਬਾਕੀ ਆਪਦੀ ਖਰੀਦਦਾਰੀ ਕਰੇ ਵੈੜ ਨਾਲ। ਜੋ ਵੀ ਬਾਈ ਦਾ ਹੈਗਾ ਨੰਬਰ ਉਹ ਸਕਰੀਨ ਤੇ ਚੱਲਦਾ ਹੋਊਗਾ। ਬਾਈ ਦਾ ਐਡਰੈਸ ਤੁਹਾਨੂੰ ਦੇਤਾ। ਤਦ ਤੱਕ ਲਈ ਵੀਡੀਓ ਨੂੰ ਕਰ ਲਓ ਸ਼ੇਅਰ, ਕਮੈਂਟ, ਲਾਈਕ। ਮਿਲਦੇ ਹਾਂ ਨਵੇਂ। ਧੰਨਵਾਦ।